ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੰਭੂ ਮੋਰਚੇ ਤੋਂ ਜੀ ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ ਜੀ। ਅੱਜ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬੇ ਦੀ ਲੀਡਰਸ਼ਿਪ ਆ, ਸਾਡੇ ਹੋਰ ਵੀ ਜ਼ਿਲ੍ਹਿਆਂ ਦੇ ਸੀਨੀਅਰ ਆਗੂ ਇੱਥੇ ਹੈਗੇ ਆ। ਅੱਜ ਅਸੀਂ ਇੱਥੇ ਮੀਟਿੰਗ ਕਰਕੇ ਇੱਕ ਬੇਨਤੀ punjab ਨੂੰ, ਜਥੇਬੰਦੀ ਦੇ ਖੇਤਰਾਂ ਨੂੰ ਕਰਨਾ ਚਾਹਾਂਗੇ। ਅਸੀਂ ਲਗਭਗ ਜਿੰਨੇ ਵੀ ਜ਼ਿਲ੍ਹਿਆਂ ਦੀਆਂ ਟੀਮਾਂ ਨੇ, ਇਹ ਤੋਂ ਬਾਅਦ ਜਿੰਨੀਆਂ ਵੀ ਜ਼ੋਨਾਂ ਦੀਆਂ ਸਾਡੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਦੀਆਂ ਟੀਮਾਂ ਨੇ ਔਰ ਜਿੰਨੀਆਂ ਵੀ ਪਿੰਡਾਂ ਦੀਆਂ ਕਮੇਟੀਆਂ ਨੇ, ਖਾਸ ਕਰਕੇ ਪਿੰਡਾਂ ਦੀਆਂ ਕਮੇਟੀਆਂ ਨੂੰ ਖਾਸ ਕਰਕੇ ਬਾਈ ਸਾਰਾ ਕਾਰੋਬਾਰ ਇਹਨਾਂ ਦੇ ਸਿਰ ਤੇ ਆ ਸਾਡਾ। 3 ਘੰਟੇ ਰੇਲ ਰੋਕੋ ਜਿਹੜਾ ਆਪਾਂ ਐਲਾਨ ਕੀਤਾ ਵਾ 12 ਤੋਂ 3 ਵਜੇ ਤੱਕ, ਸਾਡੀ ਦੋਵਾਂ ਫੋਰਮਾਂ ਦੀ ਇੰਨੀ ਸਮਰੱਥਾ ਵਾ ਵੀ ਉਹ ਰੇਲਾਂ ਜਾਮ ਹੋ ਜਾਣੀਆਂ, ਉਹ 'ਚ ਕੋਈ ਰੌਲਾ ਨਹੀਂ ਹੈ। ਅਸਲ ਵਿੱਚ ਰੇਲਾਂ ਤੇ ਗਿਣਤੀ ਕਿੰਨੀ ਪੈਂਦੀ ਹੈਗੀ ਆ, ਆਪਣਾ ਜਾਇਜ਼ਾ ਬਣ ਰਿਹਾ ਵੀ 1 ਲੱਖ ਬੰਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਦਾ ਹੀ ਬਹਿਣਾ ਚਾਹੀਦਾ। ਇਹ ਬਹੂਗਾ ਕਿਹੜੇ ਹਿਸਾਬ ਨਾਲ? ਜੇ ਸਾਡੇ ਵਰਕਰ ਕੰਮ 'ਚ ਪੈ ਗਏ ਤਾਂ ਅਸੀਂ ਉਹਨੂੰ ਕੰਮ 'ਚ ਪਾਉਣਾ ਚਾਹੁੰਦੇ ਹਾਂ। ਜੇ ਉਹਨੇ ਆਪਣੇ ਟਰੈਕਟਰ ਤੇ ਸਪੀਕਰ ਲਾ ਲਿਆ, ਹੋਰ ਕੋਈ ਢੰਗ ਨਾਲ ਸਪੀਕਰ ਫੜ ਲਿਆ, ਜਿਹੜਾ ਨੇੜੇ ਉਹਦੇ ਕਸਬਾ ਵਾ, ਜਿੰਨੇ ਵੀ punjab ਦੇ ਜ਼ੋਨਾਂ ਨੇ ਉਹਦੇ ਨੇੜੇ ਕਸਬੇ ਹੁੰਦੇ ਆ, ਕਸਬਿਆਂ 'ਚ ਗੱਲ ਲੈ ਕੇ ਚਲਾ ਗਿਆ, ਛੋਟੇ ਦੁਕਾਨਦਾਰਾਂ ਨੂੰ ਅਪੀਲ ਕਰਕੇ ਆ ਗਿਆ, ਸਕੂਲਾਂ 'ਚ ਜਾ ਕੇ ਆਪਣਾ ਮੈਸੇਜ ਦੇ ਕੇ ਆ ਗਿਆ। ਇਹ ਤੋਂ ਅਗਾਂਹ ਮਜ਼ਦੂਰਾਂ 'ਚ ਸਾਡਾ ਮੈਸੇਜ ਕਨਵੇ ਹੋ ਗਿਆ, ਵਿਦਿਆਰਥੀਆਂ 'ਚ ਚਲਿਆ ਗਿਆ ਸਾਡਾ ਮੈਸੇਜ, ਪਿੰਡ ਦੇ ਹਰ ਗੁਰਦੁਆਰੇ 'ਚ ਸਾਡੀ ਜਿਹੜੀ ਆ ਅਨਾਉਂਸਮੈਂਟ ਹੋ ਗਈ, ਹਰ ਤਬਕੇ ਤੱਕ ਸਾਡਾ ਬੰਦਾ ਪਹੁੰਚ ਗਿਆ। ਟਰੈਕਟਰ ਤੇ ਲਾ ਲੇ ਸਪੀਕਰ, ਹੋਰ ਕਿਸੇ ਢੰਗ ਨਾਲ ਲਾ ਲੇ, ਮੈਸੇਜ ਜਾਣਾ ਚਾਹੀਦਾ ਉਹਨੂੰ। ਜੇ ਮੈਸੇਜ ਜਾ ਵੜਿਆ ਤਾਂ ਲੋਕ, ਜੇ ਸਾਡੀ ਜਥੇਬੰਦੀ ਲੱਖਾਂ 'ਚ ਲੈ ਕੇ ਆਉਣਾ ਚਾਹੁੰਦੀ ਲੋਕਾਂ ਨੂੰ ਤਾਂ ਆ ਜਾਣਗੇ। ਅਰ ਇਹ ਤੋਂ ਗਾਂਹ ਇਹ ਫੈਸਲਾ ਕਰ ਲਿਆ ਵੀ ਅਸੀਂ ਪਰਿਵਾਰਾਂ ਸਮੇਤ ਜਿੰਦਾ ਮਾਰਾਂਗੇ ਘਰ ਨੂੰ ਉਦਣ, ਕਿਸੇ ਨੂੰ ਗੁਆਂਢੀ ਡਿਊਟੀ ਦੇ ਦਿਓ, ਆਪਣੇ ਜਿੰਨੇ ਵੀ ਛੋਟੇ ਤੋਂ ਛੋਟਾ ਬੱਚਾ ਵਾ ਪਰਿਵਾਰਾਂ ਸਮੇਤ 3 ਘੰਟੇ ਰੇਲਾਂ ਤੇ ਬਹਿਣਾ ਹੈਗਾ। ਜੇ 3 ਘੰਟੇ ਰੇਲਾਂ ਤੇ ਬਹਿ ਗਏ ਤੇ ਆਪਾਂ ਸਫਲ ਹੋ ਜਾਂਗੇ। ਇਸ ਕਰਕੇ ਸਾਰੇ ਜ਼ਿਲ੍ਹੇ ਦੀਆਂ ਟੀਮਾਂ ਨੂੰ ਵਿਉਂਤਨ ਲਈ ਅਪੀਲ ਕਰਦੇ ਆ ਭਾਈ ਪਿੰਡ ਕਮੇਟੀਆਂ ਨੂੰ ਵੀ ਅੱਜ ਜਿਹੜਾ ਇਹ ਕੰਮ ਸ਼ੁਰੂ ਕਰ ਦਿਓ, ਵੱਧ ਤੋਂ ਵੱਧ ਇਸ ਗੱਲ ਨੂੰ ਸ਼ੇਅਰ ਕਰੋ, ਲੋਕਾਂ ਤੱਕ ਪ੍ਰਚਾਰ ਸਾਡਾ ਚਲਿਆ ਜਾਵੇ। ਔਰ ਆਮ ਜਨਤਾ ਨੂੰ ਵੀ ਅਪੀਲ ਆ, ਜੇ ਅਸੀਂ ਸਮਝਦੇ ਹਾਂ ਵੀ 18 ਕੱਲ ਕਿਸਾਨ ਸ਼ੰਭੂ ਮੋਰਚੇ ਤੇ ਜ਼ਖਮੀ ਹੋਏ, ਇੱਕ ਕਿਸਾਨ ਇਸ ਕਰਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰ ਲਈ ਉਹਨੇ ਜਾਨ ਤੇ ਖੇਡਣ ਦੀ ਵੀ ਸਰਕਾਰ ਸਾਡੀ ਗੱਲ ਸੁਣ ਨਹੀਂ ਰਹੀ।
ਤੋ ਇਹ ਤੋਂ ਗਾਹਾਂ ਜਗਜੀਤ ਸਿੰਘ ਜੀ ਡੱਲੇਵਾਲ, ਉਹ ਉਧਰ ਖਨੌਰੀ ਬਾਰਡਰ ਤੇ ਅੱਜ ਉਹਨਾਂ ਦਾ ਮਰਨ ਵਰਤ ਲਗਭਗ ਕਹਿ ਲਓ ਵੀ 20ਵੇਂ ਦਿਨ ਵਿੱਚ ਦਾਖਲ ਹੋ ਗਿਆ। ਜੇ ਅਸੀਂ ਸਮਝਦੇ ਹਾਂ ਵੀ ਸਾਰਾ ਮੋਰਚਾ ਜਿੱਤ ਵੱਲ ਜਾਵੇ, ਉਹਦੀ ਜਿੱਤ 18 ਦਾ ਰੇਲ ਰੋਕੋ ਨੇ ਤੈਅ ਕਰ ਦੇਣੀ ਆ। ਇਸ ਕਰਕੇ ਹੀ ਕਹਿੰਦੇ ਆ, ਪੰਜਾਬੀਓ ਉੱਠੋ ਔਰ ਉੱਠ ਕੇ ਰੇਲਾਂ ਮੱਲੋ। ਰੇਲਾਂ ਤੁਸੀਂ ਰੇਲ ਸਟੇਸ਼ਨ ਤੇ ਮੱਲਿਓ, ਰੇਲਾਂ ਤੁਸੀਂ ਫਾਟਕ ਤੇ ਮੱਲਿਓ। ਜਿੰਨੇ ਵੀ ਸਕੂਲ ਨੇ punjab ਦੇ ਅੰਦਰ, ਜਿੰਨੇ ਵਿਦਿਆਰਥੀ ਆ, ਜਿੰਨੇ ਕਾਲਜ ਦੇ ਵਿਦਿਆਰਥੀ ਆ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ। ਅਸੀਂ ਸਾਰੀਆਂ ਟ੍ਰੇਡ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ। ਅਸੀਂ ਸਾਰੀਆਂ ਜਨਤਕ ਜਥੇਬੰਦੀਆਂ ਜਿਹੜੀਆਂ ਘੋਲ 'ਚ ਨਹੀਂ ਵੀ ਹੈਗੀ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ। ਅਸੀਂ ਵਪਾਰਕ ਭਾਈਚਾਰੇ ਨੂੰ ਅਪੀਲ ਕਰਦੇ ਹਾਂ। ਅਸੀਂ ਜਿੰਨੇ ਵੀ ਰੇਹੜੀ ਫੜੀ ਵਾਲੇ ਛੋਟੇ ਦੁਕਾਨਦਾਰ, ਉਹਨਾਂ ਨੂੰ ਅਪੀਲ ਕਰਦੇ ਹਾਂ, ਉੱਠੋ 3 ਘੰਟਿਆਂ ਲਈ ਤੇ punjab ਦੀਆਂ ਰੇਲਾਂ ਤੇ ਬਹਿ ਜਾਓ। ਹੋਰ ਸਾਡਾ ਧਾਰਮਿਕ ਭਾਈਚਾਰਾ ਵਾ, ਰਾਗੀ ਨੇ, ਢਾਡੀ ਨੇ, ਕਵੀਸ਼ਰ ਨੇ, ਸਾਰਿਆਂ ਨੂੰ ਅਪੀਲ ਕਰਦੇ ਆ, ਇਹਦਾ ਪ੍ਰਚਾਰ ਕਰੋ ਰੇਲ ਰੋਕੋ ਦਾ। Punjab ਦੇ ਗਾਇਕ ਬੱਬੂ ਮਾਨ ਤੇ ਹੋਰ ਬਹੁਤ ਸਾਰੇ ਗਾਇਕ ਕਿਸਾਨ ਮਜ਼ਦੂਰ ਅੰਦੋਲਨ ਨੂੰ ਸਪੋਰਟ ਕਰ ਰਹੇ ਆ। ਹੋਰ ਬਹੁਤ ਸਾਰਿਆਂ ਨੇ ਗੀਤ ਵੀ ਲਿਖੇ ਹੈਗੇ ਆ। ਰਹਿੰਦਿਆਂ ਨੂੰ ਵੀ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਕਿਸਾਨ ਮਜ਼ਦੂਰ ਅੰਦੋਲਨ ਨੂੰ ਸਪੋਰਟ ਕਰੋ। ਤੋ ਇਸ ਕਰਕੇ punjab ਦੇ ਵਿੱਚ ਜੇ 20-25 ਲੱਖ ਬੰਦਾ ਦੋਵਾਂ ਫੋਰਮਾਂ ਦਾ ਆਮ ਜਨਤਕ ਤੌਰ ਤੇ ਜਿੱਥੇ ਜਥੇਬੰਦੀ ਨਹੀਂ ਵੀ ਹੈਗੀ, ਇਹ ਮੰਗਾਂ ਕਿਸੇ ਜਥੇਬੰਦੀ ਵਾਲੀਆਂ ਦੀਆਂ ਨਹੀਂ ਹੈਗੀਆਂ। ਐਮਐਸਪੀ ਲੀਗਲ ਗਰੰਟੀ ਕਾਨੂੰਨ ਸਾਰਿਆਂ ਦੀ ਮੰਗ ਆ। ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਸਾਰਿਆਂ ਦੀ ਮੰਗ ਆ। ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗੀ ਦਿਹਾੜੀ, ਇਹ ਮਜ਼ਦੂਰਾਂ ਦੇ ਭਾਈਚਾਰੇ ਲਈ ਆ। ਔਰ ਇਹ ਤੋਂ ਗਾਹਾਂ ਜਿਹੜਾ ਵਾ ਫਸਲੀ ਬੀਮਾ ਯੋਜਨਾ, ਇਹ ਵੀ ਮੰਗ ਆ। ਬਿਜਲੀ ਬੋਰਡ ਪ੍ਰਾਈਵੇਟ ਨਾ ਹੋਵੇ, ਇਹ ਸਾਰੇ punjab ਦੀ, ਚਾਹੇ ਸ਼ਹਿਰੀ ਹੋਵੇ, ਪੇਂਡੂ ਹੋਵੇ, ਕਾਰੋਬਾਰੀ ਹੋਵੇ, ਕਿਸਾਨ ਹੋਵੇ, ਮਜ਼ਦੂਰ ਹੋਵੇ, ਸਾਰਿਆਂ ਦੀ ਇਹ ਮੰਗ ਹੈਗੀ ਆ। ਸੋ ਅਸੀਂ ਸਾਂਝੀਆਂ ਮੰਗਾਂ ਤੇ ਲੜ ਰਹੇ ਹਾਂ। ਵੇਲਾ ਆ ਗਿਆ ਜੇ ਹੁਣ ਮੋਦੀ ਨੂੰ ਮੂੰਹ ਤੋੜਵਾਂ ਜਵਾਬ ਦੇ ਦਈਏ। ਇਸ ਕਰਕੇ ਅਪੀਲ ਆ ਸਾਡੀ ਵੀ ਵੱਧ ਤੋਂ ਵੱਧ ਪ੍ਰਚਾਰ ਕਰਕੇ 18 ਦਾ ਰੇਲ ਰੋਕੋ ਅੰਦੋਲਨ ਕਾਮਯਾਬ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ਾਂ ਵਿਦੇਸ਼ਾਂ 'ਚ
ਚੱਲ ਹੁਣ ਇੰਨਾ ਨਾ ਜਾ।
ਪੰਜਾਬ ਤੇ ਫੋਕਸ ਹੋ ਗਿਆ ਸਾਰਾ, Punjab ਤੇ ਫੋਕਸ ਹੋ ਗਿਆ।
ਹਾਂਜੀ, ਹੁਣ ਇੱਥੇ ਹਾਂਜੀ ਸਵਿੰਦਰ ਸਿੰਘ ਜੀ ਚਤਾਲਾ, ਸਵਿੰਦਰ ਸਿੰਘ ਜੀ ਚਤਾਲਾ ਸਾਡੇ ਨਾਲ ਨੇ।
ਹਾਂਜੀ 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 ਹੂੰ ਹੂੰ
ਹਾਂਜੀ ਚਤਾਲਾ ਸਾਹਿਬ, ਤੁਸੀਂ ਆਪਣਾ ਕੋਈ ਗੱਲ ਦੱਸੋ ਜੋ ਇੱਥੇ ਪ੍ਰੋਗਰਾਮ ਦਿੱਤਾ ਗਿਆ 18 ਤਰੀਕ ਦਾ ਰੇਲ ਰੋਕੋ ਦਾ, ਉਹਦੇ ਤੇ ਆਪਣੇ ਵਿਚਾਰ ਜਿਹੜੇ ਉਹ ਤੁਸੀਂ ਪੇਸ਼।
ਹਾਂਜੀ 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 ਬਿਲਕੁਲ ਜੀ। ਵੇਖੋ, ਜਿੱਦਾਂ ਮੋਰਚਾ ਇਸ ਵੇਲੇ ਸਰਕਾਰ ਤਸ਼ੱਦਦ ਕਰ ਰਹੀ ਆ, ਕੇਂਦਰ ਦੀ ਮੋਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤਸ਼ੱਦਦ ਕਰ ਰਹੀ ਆ। ਉਧਰ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਆ। ਇੱਥੇ ਲਗਾਤਾਰ ਲੋਕਾਂ ਦਾ ਘਾਣ ਹੋ ਰਿਹਾ ਸ਼ੰਭੂ ਮੋਰਚੇ ਦੇ ਉੱਤੇ, ਸਰਕਾਰ ਅੱਗੇ ਨਹੀਂ ਜਾਣ ਦੇ ਰਹੀ। ਉਸ ਕਰਕੇ ਇੱਕ ਰੋਸ ਵਜੋਂ ਜਿਹੜਾ ਐਕਸ਼ਨ ਕੱਢਿਆ ਰੇਲਾਂ ਦਾ, ਉਹ ਰੇਲਾਂ ਦੇ ਐਕਸ਼ਨ ਨੂੰ ਭਰਪੂਰ ਹੰਗਾਰਾ ਦਿੱਤਾ ਜਾਵੇ Punjab ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਦੇਸ਼ ਭਰ ਦੇ ਵਿੱਚ। ਅਸੀਂ ਤੇ ਇਹ ਵੀ ਕਵਾਂਗੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਸਾਡੀ ਵੀਡੀਓ ਜਾਣੀ ਆ। ਜਿਹੜੇ ਬਾਹਰ ਬੈਠੇ ਮੋਰਚੇ ਦੇ ਸਹਿਯੋਗੀ ਬੈਠੇ ਆ, ਸਾਡੇ ਭੈਣ ਭਰਾ ਬੈਠੇ ਆ, ਜਾਂ ਹੋਰ ਕਿਸਾਨ ਉੱਥੋਂ ਦੇ ਬੈਠੇ ਆ, ਜਿਹੜੇ ਯੂਕੇ ਦੇ ਵਿੱਚ ਸੜਕਾਂ ਤੇ ਆਉਂਦੇ ਆ, ਫਰਾਂਸ ਦੇ ਵਿੱਚ ਆਉਂਦੇ ਆ, ਜਰਮਨ ਦੇ ਸੜਕਾਂ ਤੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਇਸ ਅੰਦੋਲਨ ਨੂੰ ਸਹਿਯੋਗ ਦੇ ਕੇ ਜਿਹੜੇ ਵੀ ਤੁਹਾਡੇ ਤਰੀਕੇ ਆ, ਉਹ ਤਰੀਕੇ ਦੇ ਨਾਲ 18 ਤਰੀਕ ਨੂੰ 3 ਘੰਟੇ ਵਾਸਤੇ ਆਪਣਾ ਰੇਲਾਂ ਤੇ ਆਉਣ, ਸੜਕਾਂ ਤੇ ਆਉਣ।
ਇੱਕ ਬੜੇ ਲੰਬੇ ਸਮੇਂ ਤੋਂ ਜਦੋਂ ਤੋਂ ਅਸੀਂ ਵੇਖਦੇ ਆ ਰਹੇ ਹਾਂ, ਹੋਸ਼ ਸੰਭਾਲੀ ਅਸੀਂ, ਗੱਲ ਸੁਣਨ ਵਿੱਚ ਆਉਂਦੀ ਸੀ ਕਿ ਕਿਸਾਨ ਆਗੂ ਆਪ ਨਹੀਂ ਮਰਦੇ, ਦੂਜਿਆਂ ਨੂੰ ਮਰਵਾਉਂਦੇ। ਕੀ ਤੁਸੀਂ ਕਹਿੰਦੇ ਜੇ ਵੀ ਆਹ ਜਿਹੜਾ ਹੁਣ ਇਸ ਵਾਰੀ ਭਾਵੇਂ ਉਹ ਖਨੌਰੀ ਬਾਰਡਰ ਦੇ ਉੱਤੇ ਡੱਲੇਵਾਲ ਜੀ ਦਾ ਮਰਨ ਵਰਤ ਹੋਵੇ ਤੇ ਭਾਵੇਂ ਇੱਥੇ ਜਿਸ ਤਰੀਕੇ ਨਾਲ ਕਿਸਾਨਾਂ ਨੇ, ਆਗੂਆਂ ਨੇ ਪਹਿਲੇ ਦਿਨ ਤੋਂ ਲੈ ਕੇ ਆਪ ਲੀਡ ਕੀਤਾ, ਮੇਨ ਆਗੂਆਂ ਨੇ ਜਿਹੜੇ ਜਿਨ੍ਹਾਂ ਨੇ ਜਥੇਬੰਦੀਆਂ ਨਾ ਬਣਾਈਆਂ ਤੇ ਬਾਅਦ ਦੂਜੇ ਦਿਨ ਵੇਖਿਆ ਕੱਲ੍ਹ ਵੀ, ਹੁਣ ਕੀ ਇਹ ਚੀਜ਼ ਨੂੰ ਮਤਲਬ ਕਿ ਕਹਿ ਸਕਦੇ ਕਿ ਪਿਰਤ ਇੱਕ ਤੋੜੀ ਗਈ ਆ ਕਿਸਾਨ ਇਸ ਮੋਰਚੇ ਵੱਲੋਂ, ਜਿਹੜੀ ਚਿਰਾਂ ਤੋਂ ਜਿਹੜੇ ਬਾਰੇ ਇੱਕ ਭਰਮ ਫੈਲਾਇਆ ਜਾਂਦਾ ਸੀ ਕਿ ਆਗੂ ਅੱਗੇ ਹੋ ਕੇ ਨਹੀਂ ਲੜਦੇ?
ਹਾਂਜੀ ਹਾਂਜੀ, ਇਹ ਗੱਲ ਤੇ ਹੁਣ ਵੇਖੋ ਜੱਗ ਜ਼ਾਹਰ ਹੋ ਗਈ ਆ। ਇਹ ਹੁਣ ਕੋਈ ਐਵੇਂ ਕੋ ਬੋਲੀ ਜਾਵੇ ਵੀ ਜਿਹਨੇ ਵਿਰੋਧ ਕਰਨਾ ਜਥੇਬੰਦੀਆਂ ਦਾ ਜਾਂ ਸਾਡੇ ਅੰਦੋਲਨ ਦਾ ਵਿਰੋਧ ਕਰਨਾ, ਉਹ ਵੀ ਉਹਦੀ ਮਰਜ਼ੀ ਆ, ਉਹਦੀ ਇੱਛਾ ਵਾ ਬੋਲੀ ਜਾਵੇ, ਕਿਉਂਕਿ ਉਹਨੇ ਵਿਰੋਧ ਹੀ ਕਰਨਾ ਹੁੰਦਾ। ਪਰ ਇਹ ਗੱਲ ਜੱਗ ਜ਼ਾਹਰ ਹੋ ਗਈ ਆ ਵੀ ਸਿਰੇ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਜੀ, ਜਿਨ੍ਹਾਂ ਨੇ ਇਹਨਾਂ ਕਿਸਾਨ ਮੰਗਾਂ ਤੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਉਹ ਮਰਨ ਵਰਤ ਦੇ ਉੱਤੇ ਬੈਠੇ ਆ ਤੇ ਅੱਜ ਉਹਨਾਂ ਦਾ ਮਰਨ ਵਰਤ 20ਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ। ਇਸੇ ਤਰ੍ਹਾਂ ਹੀ ਜਿਹੜੇ ਵੀ ਜਥੇ ਸ਼ੰਭੂ ਬਾਰਡਰ ਤੇ ਜਾਂਦੇ ਆ, ਪਹਿਲੇ ਜਥੇ ਦੇ ਵਿੱਚ ਜਿਹੜਾ ਗਿਆ ਵਾ ਜਥੇਬੰਦੀ ਦੇ ਆਰਗੇਨਾਈਜ਼ਰ ਸੁਰਿੰਦਰ ਸਿੰਘ ਚਤਾਲਾ ਤੇ ਨਾਲ ਸਤਨਾਮ ਸਿੰਘ ਪੰਨੂ, ਉਹ ਪਹਿਲੇ ਜਥੇ 'ਚ ਗਏ ਆ, ਅਗਵਾਈ ਕੀਤੀ ਆ।
ਕਿਹੜੇ ਕਿਹੜੇ ਆਗੂ ਗਏ ਉਹਨਾਂ ਦਾ?
ਦੂਸਰੇ ਜਥੇ ਦੇ ਵਿੱਚ ਕ੍ਰਾਂਤੀਕਾਰੀ ਦੇ ਬਲਦੇਵ ਸਿੰਘ ਜੀਰਾ ਜੀ ਗਏ। ਤੀਸਰਾ ਜਥਾ ਵਾ ਉਹਦੇ ਵਿੱਚ ਜਸਵਿੰਦਰ ਸਿੰਘ ਜੀ ਲੰਗੋਵਾਲ ਬਹੁਤ ਵਧੀਆ ਲੜਿਆ।
ਫੂਲ ਵੀ ਗਏ ਪਹਿਲੇ
ਫੂਲ ਜੀ ਵੀ ਦੂਸਰੇ ਜਥੇ ਦੇ ਵਿੱਚ, ਪਹਿਲੇ ਜਥੇ ਦੇ ਵਿੱਚ ਸਾਡੇ ਨਾਲ ਗਏ ਆ। ਤੇ ਇਸੇ ਤਰ੍ਹਾਂ ਹੀ ਕੱਲ੍ਹ ਜਿਹੜਾ 14 ਤਰੀਕ ਨੂੰ ਜਥਾ ਸੀ, ਉਹਦੇ ਜਸਵਿੰਦਰ ਸਿੰਘ ਲੰਗੋਵਾਲ ਜੀ ਜਿਹੜੇ ਜ਼ਖਮੀ ਹੋਏ ਆ, 16 ਕਿਸਾਨ ਜ਼ਖਮੀ ਹੋਏ ਆ, ਇੱਕ ਨੇ ਇੱਥੇ ਭਾਵਨਾਤਮਕ ਹੋ ਕੇ ਵੀ ਵੇਖੋ ਸਰਕਾਰ ਇਹਨਾਂ ਮੰਗਾਂ ਨੂੰ ਨਹੀਂ ਮੰਨ ਰਹੀ ਤੇ ਸਲਫਾਸ ਵੀ ਖਾਧੀ ਆ, ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਆ। ਭਾਵੇਂ ਉਹ ਸਾਡਾ ਰਾਹ ਨਹੀਂਗਾ, ਲੜਾਈ ਵਾਲਾ ਰਾਹ ਸਾਡਾ, ਪਰ ਲੋਕ ਮੋਬਿਲਾਈਜ਼ ਹੋ ਜਾਂਦੇ ਆ, ਉਹ ਜਜ਼ਬਾਤੀ ਹੋ ਜਾਂਦੇ ਆ। ਉਹਦੇ ਵਿੱਚ ਖੰਨੇ ਦੇ ਨੌਜਵਾਨ ਯੋਧੇ ਨੇ ਕੀਤਾ। ਅਸੀਂ ਕਹਿਣਾ ਚਾਹੁੰਦੇ ਆ ਵੀ ਇਹ ਜੰਗ ਬੇਸ਼ੱਕ ਸੀਨੀਅਰ ਆਗੂ ਇਹ ਜੰਗ ਦੇ ਵਿੱਚ ਲੱਗ ਜਾਣਾ ਤੇ ਇਹ ਜੰਗ ਜਿੱਤਣੀ ਜਿਹੜੀ ਆ, ਇਹ ਮੰਗਾਂ ਮਨਾਉਣੀਆਂ ਜਿਹੜੀਆਂ ਬਹੁਤ ਹੀ ਜ਼ਰੂਰੀ ਹੈ।
ਸਾਡੇ ਨਾਲ ਇੱਥੇ ਮਸਾਣੀਆਂ ਸਾਹਿਬ ਨੇ, ਸਾਡੇ ਸੂਬੇ ਦੇ ਆਗੂ, ਉਹ ਕੱਲ ਰੈਸਕਿਊ ਟੀਮ ਦੇ ਵਿੱਚ ਵੀ ਸੀਗੇ ਤੇ ਆਪਣਾ ਜਿਹੜੇ ਹਸਪੀਟਲ ਦੇ ਵਿੱਚ ਭਰਤੀ ਹੋਏ ਆ ਸਾਡੇ ਕਿਸਾਨ ਆਪਣਾ ਮਜ਼ਦੂਰ ਇੱਥੇ, ਉਹਨਾਂ ਦੀ ਅਪਡੇਟ ਦੇ ਦਿਓ ਮਸਾਣੀਆਂ ਸਾਹਿਬ, ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ ਕਿ ਇਸ ਟਾਈਮ ਕੀ ਉਹਨਾਂ ਦੀ ਕਿੰਨੇ ਫੱਟੜ ਹੋਏ, ਕੀ ਅਪਡੇਟ ਹੈ ਜੀ ਉਹਨਾਂ ਦੀ।
6 ਦਸੰਬਰ ਤੋਂ ਜਿਹੜਾ ਦਿੱਲੀ ਕੂਚ ਦੇ ਐਲਾਨ ਦੇ ਅਧੀਨ ਜਿਹੜੇ ਜਥੇ ਗਏ ਨੇ, ਸਾਡੇ ਕੋਲ ਅੱਜ ਤੱਕ ਦੀ 15 ਦਸੰਬਰ ਸਵੇਰ ਤੱਕ ਦੀ ਜਿਹੜੀ ਕਾਊਂਟਿੰਗ ਆ ਉਹ ਟੋਟਲ 40 ਹੋ ਗਈ ਆ। ਜਿਹੜਾ ਕੱਲ ਜਥਾ ਸੀਗਾ ਉਹਦੇ ਵਿੱਚ ਕੁੱਲ 18 ਵਿਅਕਤੀ ਜਿਹੜੇ ਨੇ ਜ਼ਖਮੀ ਹੋਏ ਨੇ, ਉਹਨਾਂ ਵਿੱਚੋਂ 2 ਸੀਰੀਅਸ ਨੇ, ਸੁਖਦੇਵ ਰਾਮ ਤੇ ਜੋਧਾ ਸਿੰਘ, ਉਹਨਾਂ ਨੂੰ ਪਟਿਆਲਾ ਰੈਫਰ ਕੀਤਾ ਗਿਆ। ਉਹਨਾਂ ਦੇ ਵਿੱਚੋਂ ਇੱਕ ਨੂੰ ਚੰਡੀਗੜ੍ਹ PGI refer ਕਰ ਦਿੱਤਾ ਗਿਆ। 6 ਨੂੰ ਡਿਸਚਾਰਜ ਕੀਤਾ ਗਿਆ ਤੇ 10 ਵਿਅਕਤੀ ਜਿਹੜੇ ਨੇ ਉਹ ਜੇਰੇ ਇਲਾਜ ਨੇ ਰਾਜਪੁਰਾ ਹਸਪਤਾਲ ਦੇ ਵਿੱਚ। ਔਰ ਪਹਿਲੇ ਜਥਿਆਂ ਦੇ ਵਿੱਚ ਜਿਹੜੇ ਜ਼ਖਮੀ ਸੀਗੇ ਉਹ ਤਕਰੀਬਨ ਉਹਨਾਂ ਨੂੰ ਡਿਸਚਾਰਜ ਕੀਤਾ ਗਿਆ ਤੇ ਜਿਹੜੇ ਬਹੁਤ ਸੀਰੀਅਸ ਸੀਗੇ ਉਹਨਾਂ ਵਿੱਚੋਂ ਇੱਕ ਵਿਅਕਤੀ PGI ਹੈ ਤੇ ਬਾਕੀ ਘਰਾਂ ਨੂੰ ਵਾਪਸ ਚਲੇ ਗਏ ਨੇ ਜੀ।
ਹੋਰ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਇਸ ਮੌਕੇ?
ਬਿਲਕੁਲ, ਦੇਸ਼ ਦੇ ਲੋਕਾਂ ਨੂੰ, ਦੇਸ਼ ਦੇ ਆਵਾਮ ਨੂੰ ਅਪੀਲ ਆ ਕਿ ਇਹ ਇੱਕ ਮਾਨਵਤਾ ਦਾ ਜੰਗ ਆ। ਇਹਨੂੰ ਕੇਵਲ ਕਿਸਾਨੀ ਤੇ ਕੁਝ ਮੰਗਾਂ ਦੇ ਨਾਲ ਜੋੜ ਕੇ ਇਹਨੂੰ ਨਾ ਦੇਖਿਆ ਜਾਵੇ ਕਿ ਕੇਵਲ ਇਹ MSP ਜਾਂ ਕਿਸਾਨੀ ਦੀਆਂ ਹੋਰ ਜ਼ਰੂਰੀ ਲੋੜਾਂ ਕਰਕੇ ਲੜਿਆ ਜਾ ਰਿਹਾ। ਮਾਨਵਤਾ ਦੀ ਜੰਗ ਹੈ ਤੇ ਹਰ ਉਸ ਜੀਵ ਦੀ ਜੰਗ ਆ ਜਿਹਨੂੰ ਪੇਟ ਲੱਗਾ ਤੇ ਜਿਹਨੂੰ ਅਨਾਜ ਦੀ ਜ਼ਰੂਰਤ ਆ। ਇਸ ਜੰਗ ਨੂੰ ਆਪਾਂ ਹੰਭਲਾ ਮਾਰ ਕੇ ਇਕੱਠੇ ਹੋ ਕੇ ਲੜੀਏ ਔਰ ਅੱਜ ਸੰਘਰਸ਼ ਦੇ ਮੈਦਾਨ ਦੇ ਵਿੱਚ ਡਟੀਏ।
ਹਾਂਜੀ, SSP Ambala ਕੱਲ ਉਹ ਝੂਠ ਬੋਲਦੇ ਨਜ਼ਰ ਆਏ ਆ ਆਪਣਾ ਮੀਡੀਆ ਦੇ ਵਿੱਚ ਕਿ ਬਿਲਕੁਲ ਸਾਫ਼ ਪਾਣੀ ਮਾਰਿਆ ਗਿਆ ਕਿਸਾਨਾਂ ਦੇ ਉੱਤੇ ਤੇ ਹਲਕਾ ਪਾਣੀ ਮਾਰਿਆ ਗਿਆ। ਉਹਦੇ ਬਾਰੇ ਤੁਸੀਂ ਉੱਥੇ ਮੌਜੂਦ ਸੀ ਉਸ ਟਾਈਮ ਦੇ ਉੱਤੇ, ਤੁਹਾਨੂੰ ਕੀ ਲੱਗਦਾ ਦੇਖਣ ਨੂੰ ਕਿ ਉਹਨੂੰ ਹਲਕਾ ਪਾਣੀ ਕਿਹਾ ਜਾ ਸਕਦਾ ਜਾਂ ਸਾਫ਼ ਕਿਹਾ ਜਾ ਸਕਦਾ? ਕੀ
ਲਗਾਤਾਰ 2.25 ਘੰਟੇ ਗਹਿਗੱਚ ਜੰਗ ਜਿਹੜੀ ਆ ਉਹ ਬਿਲਕੁਲ ਇੱਥੇ ਸ਼ੰਭੂ ਵਾਲੇ ਪੁਲ ਤੇ ਹੋਈ ਆ। ਬਿਲਕੁਲ ਸਾਫ਼ ਪਾਣੀ ਨਹੀਂ ਮਾਰਿਆ ਗਿਆ। ਜਿਹੜੀਆਂ ਪਹਿਲਾਂ ਉਹਨਾਂ ਨੇ ਆਪਣੀਆਂ ਵੈਨ ਲਿਆਂਦੀਆਂ ਸੀਗੀਆਂ, ਵਾਟਰ ਕੈਨਨ ਸੀਗੀਆਂ, ਉਹਨਾਂ ਦੇ ਵਿੱਚ ਕੈਮੀਕਲਾਈਜ਼ਡ ਪਾਣੀ ਸੀਗਾ ਜਿਨ੍ਹਾਂ ਦੇ ਕਰਕੇ ਬਹੁਤ ਜ਼ਿਆਦਾ ਜਲਨ ਮਹਿਸੂਸ ਹੋਈ। ਉਹਦੇ ਵਿੱਚ ਕੋਈ ਪੈਸਟੀਸਾਈਡਸ ਉਹਨਾਂ ਮਿਕਸ ਕੀਤਾ ਸੀ। ਉਸ ਤੋਂ ਬਾਅਦ ਘੱਗਰ ਦੇ ਵਿੱਚੋਂ ਫੈਕਟਰੀਆਂ ਦਾ ਆਉਂਦਾ ਜ਼ਹਿਰੀਲਾ ਪਾਣੀ ਜਿਹੜਾ ਹੈ ਸਿੱਧੀ ਪਾਈਪ ਲਾ ਕੇ ਉਠਾ ਕੇ ਉਹ ਪਾਣੀ ਜਿਹੜਾ ਹੈ ਲੋਕਾਂ ਤੇ ਮਾਰਿਆ ਗਿਆ, ਜਿਹਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੋਏ ਨੇ ਔਰ ਬਿਮਾਰ ਨੇ ਵਿਅਕਤੀ ਜੀ।
ਠੀਕ ਹੈ ਜੀ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।
ਔਰ ਸਾਡੀ ਬੇਨਤੀ ਆ ਕਿ ਇਹਨੂੰ ਇਹ ਲਾਈਵ ਨੂੰ ਸ਼ੇਅਰ ਕਰ ਦਿੱਤਾ ਜਾਵੇ ਵੱਧ ਤੋਂ ਵੱਧ, ਤਾਂ ਕਿ ਜਿਹੜੀ ਸਾਡੀ ਗੱਲ ਹੈ ਮੋਰਚੇ ਦੀ, ਉਹ ਵੀ ਦੇਸ਼ ਦੁਨੀਆ ਦੇ ਵੱਖ-ਵੱਖ ਕੋਨਿਆਂ ਤੱਕ ਜਿਹੜੀ ਆ ਉਹ ਜਾ ਸਕੇ। ਧੰਨਵਾਦ ਜੀ।